ਪਟਕਾ ਕੇ ਦੱਸਾਂਗੇ ਵੀਰੇ। ਵੱਡੇ ਬਾਈ, ਜਿਹੜੀ ਪੂਰੀ ਝੋਟੀ ਆ, ਇਹਦੀ ਕਿੰਨੀ ਉਮਰ ਹੋ ਗਈ?
ਬਾਈ ਜੀ, ਇਹ ਦੋ ਦੰਦ ਆ ਜੀ।
ਦੋ ਦੰਦ ਮੂੰਹੋਂ।
ਇਹ ਰਾਣੇ ਸਾਹਨ ਦੀ ਧੀ ਆ ਜਿਹੜਾ ਗੁੱਜਰਾਂ ਤੋਂ ਆਪਾਂ ਲਿਆ ਸੀ ਪਹਿਲੋਂ ਹੀ।
ਠੀਕ ਆ ਵੀਰੇ, ਰਾਣੇ ਦੀ ਧੀ ਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਅੱਛਾ, ਇਹਦੀ ਮਾਂ ਦਾ ਦੁੱਧ ਫਿਰ ਕਿੰਨਾ ਕੁ ਆ ਗਿਆ ਵੀਰੇ?
ਬਾਈ ਗੁੱਜਰਾਂ ਦੱਸਣ ਦੇ ਮੁਤਾਬਕ 15 ਕਿਲੋ ਸੀਗਾ ਜੀ।
ਅੱਛਾ ਬਾਈ, ਇਹਦੇ ਬਾਰੇ ਵੀ ਫਿਰ ਦੱਸੀਏ ਕੀ ਰੇਟ ਰਹੂਗਾ ਵੀਰੇ?
ਬਾਈ ਇਹ ਤਾਂ ਦੇਣ ਲੈਣੀ ਆ 65,000 ਰੁਪਈਆ ਜੀ।
65,000 ਰੁਪਏ ਦੀ ਦੇਣੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਓਕੇ।
ਝੋਟੀ ਦੀ ਬਾਈ ਝੋਲੀ ਵੇਖੋ, ਪਿੱਠ ਪੁੜਾ ਵੇਖੋ, ਅੱਗੋਂ ਨੀਵੀਂ ਪਿੱਛੋਂ ਉੱਚੀ।
ਹਾਂ, ਕੱਦ ਕੁੱਦ ਬਾਡੀ ਬੁੱਡੀ ਬਹੁਤ ਚੰਗੀ ਕੱਟੀ ਦੀ ਆ। ਲਿਆ ਵੀਰੇ, ਲੈ ਮਿੱਤਰੋ, ਥੱਲੋਂ ਵੇਖੋ ਤੁਸੀਂ ਕਿਹੜਾ ਦੀ ਵਿਰਲਾ ਬੁਰਲਾ ਕੱਟੀ ਦੀਆਂ, ਬਰੀਕੀ ਬਹੁਤ ਕਮਾਲ ਦੀ ਆ ਕੱਟੀ ਦਾ, ਸਿੰਗ ਸੁੰਗ ਬਹੁਤ ਸੋਹਣਾ ਲੱਗ ਬਣਦੇ ਵੀਰੇ। ਬਸ ਤੇ ਜਿਹੜਾ 2.5 ਕੁ ਸਾਲ ਦੀ ਇਹਦੀ ਉਮਰ ਆ ਸਾਰੀ ਹਜੇ, ਤੇ ਰੇਟ ਇਹਦਾ ਦੇਣ ਲੈਣ ਵਾਲਾ 65,000 ਰੁਪਈਆ, ਜਿਹਦੇ ਵਿੱਚੋਂ
ਬਾਈ 10 ਫਰਵਰੀ ਨੂੰ ਕ੍ਰਾਸ ਹੋਈ ਸੀ।
10 ਫਰਵਰੀ ਨੂੰ।
ਹਾਂਜੀ, ਤੇ 10 ਸਤੰਬਰ ਨੂੰ, ਅਗਸਤ ਚੱਲੀ ਜਾਂਦਾ,
ਹਾਂ
10 ਅਗਸਤ ਨੂੰ ਮੰਨ ਕੇ ਚੱਲੋ 10 ਫਰਵਰੀ ਨੂੰ ਗੱਭਣ ਹੋਈ ਆ ਜੀ, ਇਹ ਆਪਾਂ ਨੂੰ ਪਤਾ।
ਠੀਕ ਹੈ, 10 ਫਰਵਰੀ ਨੂੰ ਗੱਭਣ ਹੋਈ ਹੈ।
ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ। ਬਾਈ 10 ਸਤੰਬਰ ਨੂੰ 7 ਮਹੀਨੇ ਪੂਰੇ ਹੋ ਜਾਣੇ, 8ਵਾਂ ਲੱਗ ਜਾਣਾ।
10 ਸਤੰਬਰ ਨੂੰ 7 ਮਹੀਨੇ ਪੂਰੇ ਹੋ ਜਾਣਗੇ।
ਹਾਂਜੀ
ਅੱਛਾ ਵੀਰੇ, ਅੱਗੇ ਇਹਦੇ ਕਿਹੜਾ ਲਵਾਤਾ ਐਤਕੀ ਬਾਈ?
ਬਾਈ ਇਹ ਅਲੀ ਤੋਂ ਡਾਇਰੈਕਟ ਕ੍ਰਾਸ ਆਈ ਹੈ।
ਅਲੀ ਤੋਂ ਡਾਇਰੈਕਟ ਕ੍ਰਾਸ ਆਏ। ਠੀਕ ਆ ਬਾਈ।
ਹਾਂਜੀ।
ਤੇ ਵੱਡੇ ਬਾਈ ਇਹਦੀ ਮਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰਾਈਆਂ ਵਾਲੇ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ। ਤੇ ਰਾਈਆਂ ਵਾਲੇ ਤੋਂ ਜਦੋਂ ਆਪਾਂ ਘੁਗਿਆਣੇ ਨੂੰ ਜਾਂਦੇ ਆ ਤੇ ਫੀਡ ਫੈਕਟਰੀ ਆਉਂਦੀ ਆ, ਫੀਡ ਫੈਕਟਰੀ ਤੋਂ ਨਾਲ ਹੀ ਬੇਗੂ ਵਾਲੇ ਨੂੰ ਸੜਕ ਮੁੜਦੀ ਆ ਮਿੱਤਰੋ, ਤੇ ਉਹ ਸੜਕ ਸਿੱਧੀ ਆ ਕੇ ਇੱਕ ਸੂਆ ਆਉਂਦਾ ਵਾ, ਸੂਏ ਤੋਂ ਬਾਅਦ ਨਹਿਰ, ਨਹਿਰ ਪਾਰ ਕਰਦੇ ਆ ਸਰ ਬਾਹਰ ਖੇਤਾਂ ਦੇ ਵਿੱਚ ਮੈਂ ਵਿਰਕ ਡੈਰੀ ਫਾਰਮ ਤੇ ਇਸ ਟਾਈਮ ਮੌਜੂਦ ਆ ਮਿੱਤਰੋ, ਜਿੱਥੇ ਜਾਨਵਰ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ, ਸ਼ੌਂਕੀਆ ਕੰਮ ਆ, ਟੌਪ ਤੋਂ ਟੌਪ ਦੇ ਜਾਨਵਰ ਆ। ਤੇ ਅੱਜ ਤੁਹਾਡੇ ਲਈ ਵੀਡੀਓ ਵੀ ਆ ਜਿਹੜੀ ਮਿੱਤਰੋ ਪੂਰੀ ਟੌਪ ਦੀ ਰਹਿਣ ਵਾਲੀ ਆ। ਜਿਹੜੇ ਭਰਾਵਾਂ ਨੂੰ ਨੀਲੀ ਰਾਵੀ ਦਾ ਸ਼ੌਂਕ ਆ, ਉਹਨਾਂ ਦਾ ਸ਼ੌਂਕ ਪੂਰਾ ਹੋਣ ਲੱਗਾ ਵਾ। ਇੱਕ ਟੌਪ ਕਲਾਸ 'ਚ ਤੁਹਾਨੂੰ ਤਿੰਨ ਤਾਂ ਝੋਟੀਆਂ ਵਿਖਾਉਣੀਆਂ ਨੀਲੀ ਰਾਵੀ ਦੀਆਂ ਮਿੱਤਰੋ, ਇੱਕ ਗੱਭਣ ਵੀ ਝੋਟੀ ਹੋਊਗੀ ਵਿੱਚ ਤੇ ਇੱਕ ਮਿੱਤਰੋ ਕੱਟਾ। ਤੇ ਬਾਕੀ ਬਾਈ ਦਾ ਸੈਟਅਪ ਬਹੁਤ ਸੋਹਣਾ ਲੱਗਿਆ ਮੈਨੂੰ, ਜਿਹੜਾ ਸਿਸਟਮ ਲੱਗਾ ਥੋੜਾ ਜਿਹਾ ਇਹਦੇ ਨਾਲ ਜਿਵੇਂ ਪੁੱਛੂੰਗਾ ਜ਼ਰੂਰ, ਜਿਵੇਂ ਬਾਈ ਨੇ ਕਾਨੇ ਪਾ ਕੇ ਬਣਾਈ ਹੋਈ ਆ ਛੱਤ ਛੁੱਤ, ਘੈਂਟ ਗੱਲਬਾਤ ਲੱਗੀ ਆ। ਆਓ ਕਰਦੇ ਆ ਆਪਾਂ ਗੱਲਬਾਤ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ, ਸੋ ਕਿਰਪਾ ਮਾਲਕ ਦੀ।
ਸਿਹਤਾਂ, ਘਰ ਪਰਿਵਾਰ ਵੀਰੇ? ਚਲੋ ਧੰਨਵਾਦ। ਅੱਛਾ ਵੱਡੇ ਬਾਈ, ਪਹਿਲਾਂ ਤਾਂ ਤੇਰਾ ਧੰਨਵਾਦ ਇਹ ਆ ਵੀ ਯਾਰ ਤੂੰ ਵੀ ਮੰਨਾ ਮੈਨੂੰ ਸਕੂਨ ਇਸ ਗੱਲ ਦਾ ਮਿਲਿਆ ਵੀ ਤੂੰ ਜਿਹੜਾ ਜਾਨਵਰਾਂ ਦਾ ਥਾਂ ਬਣਾਇਆ ਨਾ, ਬਾ ਕਮਾਲ ਬਣਾਇਆ ਯਾਰ।
ਹਾਂਜੀ, ਇਹ ਬਾਈ ਜੀ ਹੋ ਗਿਆ ਸਾਲ ਆਪਾਂ ਨੂੰ।
ਹੁਣ ਹੀ ਬਣਾਇਆ ਫਿਰ ਵੀਰੇ? ਠੀਕ ਆ ਵੀਰੇ, ਠੀਕ ਆ। ਅੱਛਾ ਵੀ ਉੱਤੇ ਕਾਨੇ ਪਾਤੇ ਵੀਰੇ ਹੈ?
ਉਹ ਵੱਡੇ ਬਰਾਂਡੇ ਹੀ ਕਾਨੇ ਆ ਬਈ, ਇੱਧਰ ਪੱਥਰ।
ਅੱਛਾ, ਉੱਪਰ ਇੱਧਰ ਪੱਥਰ ਪਾਤਾ, ਉੱਧਰ ਕਾਨੇ ਪਾਤੇ, ਉਹ ਫਿਰ ਗਾਈਆਂ ਹੀ ਆ ਉੱਧਰ ਵੀਰੇ?
ਹਾਂਜੀ, ਉਧਰ ਗਾਈਆਂ ਬਾਈ ਜੀ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ, ਸੈਟਅਪ ਵਧੀਆ ਘੈਂਟ ਆ ਹਨਾ ਇਹ?
ਹਾਂਜੀ
ਅੱਛਾ ਵੀਰੇ, ਅੱਜ ਜਿਹੜੇ ਜਾਨਵਰ ਆਪਾਂ ਵੇਚਣੇ ਆ, ਅੱਜ ਆਪਾਂ ਜਾਨਵਰ ਵੇਚਣੇ ਆ ਚਾਰ ਹਨਾ?
ਹਾਂਜੀ ਹਾਂਜੀ।
ਤੇ ਪਹਿਲਾਂ ਇੱਕ ਵਾਰੀ ਵੀਰੇ ਆਪਣਾ ਘਰ ਦਾ ਐਡਰੈਸ ਦੱਸ ਦਈਏ ਭਰਾ ਬਣ ਕੇ
ਬਾਈ ਜੀ ਨਾਮ ਮੇਰਾ ਗੁਰਲਾਬ ਸਿੰਘ ਆ।
ਜੀ।
ਵਿਰਕ ਆਪਾਂ ਗੁਰਲਾਬ ਸਿੰਘ ਵਿਰਕ।
ਗੁਰਲਾਬ ਸਿੰਘ ਵਿਰਕ, ਠੀਕ ਆ, ਠੀਕ ਆ।
ਹਾਂਜੀ, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਜੀ।
ਉਹਦੇ ਬਾਈ
ਰਾਈਆਂ ਵਾਲ ਤੋਂ ਬਾਈ ਜੀ ਬੇਗੂ ਰੋਡ ਤੇ ਆਪਣੀ ਢਾਣੀ ਆ ਜੀ, ਵਿਰਕਾਂ ਦੀ ਢਾਣੀ ਵੱਜਦੀ ਆ ਜੀ।
ਰਾਈ ਗੁਰਦੇਵ ਕੀ ਢਾਣੀ ਹੈ, ਫਿਰਕਾਂ ਦੀ ਢਾਣੀ ਵੱਜਦੀ, ਜਿਹੜਾ ਉੱਥੋਂ ਰਾਈਆਂ ਵਾਲੇ ਤੋਂ ਜਾਂਦੀ ਬੇਗੋ ਵਾਲੇ ਨੂੰ ਸੜਕ, ਉਹ ਸੜਕ ਦੇ ਉੱਤੇ ਹਨਾ।
ਨਾ ਨਾ, ਵਿਰਕਾਂ ਦੀ ਢਾਣੀ ਵੱਜਦੀ ਹੈ। ਹਾਂਜੀ, ਬੇਗੂ ਵਾਲ ਨੂੰ। ਹਾਂਜੀ ਹਾਂਜੀ ਹਾਂਜੀ,
ਠੀਕ ਆ, 2-2.5 ਕਿਲੋਮੀਟਰ ਦੀ ਦੂਰੀ ਤਾਂ ਹੋਊਗੀ ਨਾ?
ਬਸ 3 ਕਿਲੋਮੀਟਰ ਆ ਬਾਈ ਜੀ ਆਪਣਾ।
3 ਕਿਲੋਮੀਟਰ, ਠੀਕ ਆ। ਅੱਛਾ ਵੀਰੇ, ਜਿਹੜੀ ਆ ਕੱਟੀ ਬੂਰੀ ਕੰਧ ਦੇ ਨਾਲ ਖੜੀ ਹੋਈ ਹੈ ਇੱਧਰਲੇ ਪਾਸੇ ਹਨਾ, ਇਹ ਕਿੰਨੀ ਉਮਰ ਦੀ?
ਹਾਂਜੀ ਬਾਈ ਜੀ।
ਖੋਲਦੀ ਵੀਰੇ ਕੱਟੀ ਬਾਹਰ ਨੂੰ
ਇੱਕ ਬਾਈ ਜੀ ਪਹਿਲੇ ਮੈਂ ਤੁਹਾਨੂੰ ਵੀਡੀਓ ਦੱਸਣਾ ਚਾਹੁੰਦਾ ਜੀ, ਪਸ਼ੂ ਆਪਣੇ ਕੋਲ ਬਾਈ ਸਾਰੇ ਚੰਗੀ ਕੁਆਲਿਟੀ ਦੇ ਆ ਜੀ।
ਜੀ। ਹਾਂ, ਟੌਪ ਕੁਆਲਿਟੀ। ਖੋਲਿਆ ਵੀਰੇ ਜੀ।
ਬਾਈ ਇਹਨਾਂ ਦਾ ਮੁੱਲ ਵੀ ਵੀਡੀਓ 'ਚ ਹੀ ਹੋਊਗਾ, ਸਭ ਤੋਂ ਪਹਿਲਾਂ ਦੱਸਿਆ ਚੰਗਾ ਹੁੰਦਾ ਜੀ, ਤੇ ਮੁੱਲ ਵੀ ਵੀਡੀਓ 'ਚ ਹੀ ਹੋਊਗਾ ਤੇ ਕੀਮਤ ਚੰਗੀ ਦੀਆਂ।
ਠੀਕ ਆ ਬਾਈ ਜੀ।
ਪਹਿਲਾਂ ਸਾਰੀ ਵੀਡੀਓ ਅਗਲਾ ਵੇਖ ਲੇ, ਉਸ ਤੋਂ ਬਾਅਦ ਕਾਲ ਕਰੇ ਆਪਾਂ ਨੂੰ, ਕਿਉਂਕਿ ਵੀਡੀਓ ਦੇ ਵਿੱਚ ਹੀ ਮੁੱਲ ਕਰਨਾ ਆਪਾਂ ਜੀ।
ਹਾਂ ਬਿਲਕੁਲ, ਠੀਕ ਹੈ ਬਾਈ, ਬਸ ਠੀਕ ਹੈ ਬਾਈ, ਓਕੇ, ਧੰਨਵਾਦ।
ਹਾਂਜੀ
ਲੈ ਮਿੱਤਰੋ, ਵੱਡੀ ਗੱਲ ਇਹ ਆ ਵੀ ਮੁੱਲ ਜਿਹੜਾ ਤੁਹਾਨੂੰ ਚੀਜ਼ ਦਾ ਬਾਈ ਦੇਣਾ ਹੀ ਪਊਗਾ, ਕਿਉਂਕਿ ਤਿਆਰੀ ਕੀਤੀ ਆ ਸਾਂਭੀਆਂ, ਫਿਰ ਚੰਗੇ ਸੀਮਨ ਦੀਆਂ। ਨਹੀਂ ਹੈਗਾ ਤੁਹਾਡੇ ਘਰੇ ਆ ਕੇ ਵੀ ਨਾ ਇਹ ਕਰਮ ਵਾਲੀਆਂ ਦੁੱਧ ਦੇਣਗੀਆਂ, ਕੋਈ ਕਹਿਣ ਵਾਲੀ ਗੱਲ ਨਹੀਂ।
ਹਾਂ
ਪ੍ਰੋਪਰ ਰਿਕਾਰਡ ਦੇ ਨਾਲ ਚੀਜ਼ਾਂ ਮਿਲਣਗੀਆਂ। ਉਹ ਕਰਦੇ ਆਪਾਂ ਕੱਲੀ ਕੱਲੀ ਬਾਰੇ ਡਿਟੇਲ ਜਾਣਦੇ ਆ। ਵੀਡੀਓ ਨੂੰ ਗੌਰ ਨਾਲ ਸੁਣਿਆ ਜੇ, ਕਿਤੇ ਨਾ ਹੋਵੇ ਭੁਲੇਖਾ ਖਾ ਜਾਇਆ ਜੇ, ਕੱਲੀ ਕੱਲੀ ਗੱਲ ਆਪਾਂ ਟਿਕਾ ਕੇ ਦੱਸਾਂਗੇ। ਵੀਰੇ ਵੱਡੇ ਬਾਈ, ਜਿਹੜੀ ਪੂਰੀ ਝੋਟੀ ਆ, ਇਹਦੀ ਕਿੰਨੀ ਉਮਰ ਹੋ ਗਈ?
ਬਾਈ ਜੀ, ਇਹ ਦੋ ਦੰਦ ਆ ਜੀ।
ਦੋ ਦੰਦ ਮੂੰਹੋਂ।
ਇਹ ਰਾਣੇ ਸਾਹਨ ਦੀ ਧੀ ਆ ਜਿਹੜਾ ਗੁੱਜਰਾਂ ਤੋਂ ਆਪਾਂ ਲਿਆ ਸੀ ਪਹਿਲੋਂ ਹੀ।
ਠੀਕ ਆ ਵੀਰੇ, ਰਾਣੇ ਦੀ ਧੀ ਆ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਠੀਕ ਆ। ਅੱਛਾ, ਇਹਦੀ ਮਾਂ ਦਾ ਦੁੱਧ ਫਿਰ ਕਿੰਨਾ ਕੁ ਆ ਗਿਆ ਵੀਰੇ?
ਬਾਈ, ਗੁੱਜਰਾਂ ਦੱਸਣ ਦੇ ਮੁਤਾਬਕ 15 ਕਿਲੋ ਸੀਗਾ ਜੀ।
ਇਹਦੀ ਮਾਂ ਦਾ ਹੈ।
ਬਾਈ ਕੱਟੀ ਬਹੁਤ ਜ਼ਿਆਦਾ ਚੰਗੀ ਆ, ਕੱਟੀ ਆਪ ਹੀ ਦੱਸਦੀ ਬਾਈ ਕੱਟੀ।
ਕੱਟੀ ਦਾ ਟਿਕਾਣਾ ਬਹੁਤ ਆ ਹਨਾ ਬਾਈ। ਸਹੀ ਗੱਲ ਆ ਬਾਈ, ਚੀਜ਼ ਆ ਇੱਕ ਯਾਰ। ਅੱਛਾ, ਹੁਣ ਇਹ ਦੋ ਦੰਦ ਹੋ ਗਈ ਵੀਰੇ ਹੈ।
ਦੋ ਦੰਦ ਆ ਬਾਈ ਜੀ। ਹਾਂਜੀ, ਬੰਨੀ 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 ਬਾਈ, ਟੀਕਾ ਆਪ ਹੀ ਨਹੀਂ ਭਰਾਇਆ, ਮੇਰੇ ਕੋਲ ਸਾਹਨ ਸੀ ਪਹਿਲਾਂ, ਸਾਹਨ ਵੇਚਤੇ ਬਾਈ, ਸਾਹਨ ਚੰਗਾ ਲੱਭ ਕੇ ਫਿਰ ਜੇ ਵੇਗੀਆਂ ਠੀਕ ਆ, ਨਹੀਂ ਤਾਂ ਫਿਰ ਆਪਾਂ ਸਾਹਨ ਚੰਗਾ ਲਿਆ ਕੇ ਆਪ ਕ੍ਰੋਸ ਕਰਾਵਾਂਗੇ।
ਕੋਈ ਹਜੇ ਟੀਕਾ ਟੂਕਾ ਲਿਆ ਇਹਨੇ ਕਿ ਨਹੀਂ ਵੀਰੇ? ਹੈ ਵੀਰੇ? ਠੀਕ ਆ, ਫਿਰ ਕ੍ਰਾਸ। ਹਾਂ ਹਾਂ, ਫਿਰ ਤਾਂ ਬਣ ਹੀ ਜਾਣਾ ਕਰਮ ਵਾਲੀਆਂ ਨੇ ਹਨਾ।
ਹਾਂਜੀ
ਅੱਛਾ ਵੀਰੇ, ਇਹਦਾ ਮੰਨ ਲਾ ਹੁਣ ਵੇਚਣੀ ਆਪਾਂ, ਇਹਦਾ ਰੇਟ ਕੀ ਤੈਅ ਕਰਾਂਗੇ ਆਪਾਂ?
ਬਾਈ, ਦੇਣ ਲੈਣ ਵਾਲਾ ਮੁੱਲ ਇਹਦਾ ਲੱਖ ਰੁਪਈਆ ਝੋਟੀ ਦਾ ਜੀ, ਲੱਖ ਰੁਪਏ ਦੀ ਦੇਣੀ ਆ ਜੀ, ਕੰਪੀਟੀਸ਼ਨ ਵਾਲੀ ਝੋਟੀ ਆ ਜੀ।
ਲੱਖ ਰੁਪਈਆ ਦੇਣ ਲੈਣਾ। ਹਾਂ, ਮੇਲੇ ਵਾਲੀ ਆ, ਥੋੜਾ ਬਹੁਤਾ ਜਿਹਾ ਲਾਡ ਪਿਆਰ ਤਾਂ ਹੋ ਜੂ ਕਰੂਗਾ ਜੀ।
ਹਾਂਜੀ ਹਾਂਜੀ ਬਾਈ, ਛੋਟ ਹੀ ਹੋ ਗਈ ਇਹਦੇ ਚੋਂ।
ਹਾਂ ਬਸ ਠੀਕ ਆ ਵੀਰੇ, ਓਕੇ।
ਹਾਂਜੀ,
ਲੈ ਮਿੱਤਰੋ, ਦੋ ਦੰਦ ਕੱਟੀ ਆ, ਲੱਖ ਰੁਪਈਏ ਦੀ ਮਿਲੂਗੀ। ਇਹਦੇ ਵਿੱਚੋਂ ਬਸ ਸਿਰਫ ਤੁਹਾਨੂੰ ਛੋਟ ਹੋਣੀ ਆ, ਕਿਉਂਕਿ ਬਾਈ ਇਹ ਜਿਹੜਾ ਸਾਹਣ ਬਾਈ ਦੇ ਕੋਲੇ ਰਾਣਾ ਸਾਹਣ ਸੀਗਾ, ਉਸ ਸਾਹਣ ਦੀ ਇਹ ਧੀ ਆ ਕਰਮਾਂ ਵਾਲੀ। ਮਾਂ ਵਾਲੇ ਪੱਖ ਤੋਂ 15 ਕਿਲੋ ਦੇ ਦੁੱਧ ਦਾ ਰਿਕਾਰਡ ਆ।
ਭੀੜੀ ਬੰਨ ਭੀੜੀ।
ਝੋਲੀ ਝਾਲੀ ਦੀ ਬੜੀ ਕਮਾਲ ਦੀ ਕੱਟੀ ਆ ਮਿੱਤਰੋ। ਤੇ ਝੋਟਾ ਵੀ ਉਹ ਜਿਹੜਾ ਰਾਣਾ ਸੀਗਾ ਬੁੱਲ, ਉਹ ਬਾਈ ਉਹਨਾਂ ਨੇ ਵੇਚਤਾ, ਤੇ ਚੌਦੇ ਹੀ ਇਹਨੂੰ ਕਰਮ ਵਾਲੀ ਨੇ ਟੀਕਾ ਟੂਕਾ ਲੈ ਕੇ ਇਹਨੇ ਜਿਹੜਾ ਕ੍ਰਾਸ ਹੋ ਜਾਣਾ, ਕਿਉਂਕਿ ਵਜਨ ਬਣਾਈ ਬੈਠੀ ਆ, ਢਾਂਚਾ ਕੱਦ। ਤੁਸੀਂ ਆਪਦਾ ਜੇ ਕਿਸੇ ਭਰਾ ਨੇ ਖਰੀਦ ਲਈ ਤਾਂ ਆਪਦੀ ਚੁਆਇਸ ਦਾ ਜਿਹੜਾ ਸੀਮਨ ਤੁਸੀਂ ਵਰਤ ਸਕਦੇ ਇਹਦੇ ਉੱਤੇ ਮਿੱਤਰੋ। ਹੁਣ ਆਪਾਂ ਦੋ ਨੰਬਰ ਜੀ।
ਇੱਕ ਗੱਲ ਬਾਈ ਸਰਵੇ ਹੋ ਰਹਿੰਦੀ, ਕੱਟੀਆਂ ਜਿਵੇਂ ਅਗਲਾ ਨਹੀਂ ਕਹਿੰਦਾ ਸਾਡੇ ਤੋਂ ਗਾਵਾਂ ਵੱਛੀਆਂ ਚੈੱਕ ਕਰਾ ਕੇ ਲੈ ਕੇ ਜਾਓ, ਬਾਈ ਜੀ ਹੱਥ ਪਵਾ ਕੇ ਝੋਟੀਆਂ ਦੇ ਅੰਦਰ ਚੈੱਕ ਕਰਾ ਲਿਓ, ਜੇ ਫਾਲਟ ਹੋਇਆ ਆਪਾਂ ਦੇਣਦਾਰ ਆ ਜੀ।
ਹਾਂ ਠੀਕ ਆ ਵੀਰੇ, ਓਕੇ, ਧੰਨਵਾਦ ਆ ਬਾਈ।
ਹਾਂਜੀ,
ਅੱਛਾ ਬਾਈ, ਆਹ ਝੋਟੀ ਆ ਜਿਹੜੀ, ਇਹ ਕਿੰਨੀ ਉਮਰ ਦੀ ਆ ਵੀਰੇ?
ਇਹ ਬਾਈ ਜੀ ਮੰਨ ਕੇ ਚੱਲੋ 2.5 ਤੋਂ ਲੈ ਕੇ 3, 2.5 ਸਾਲ ਦੀ ਹੈ ਜੀ, 2.25 2.5 ਸਾਲ ਦੇ ਵਿੱਚ ਆ ਜੀ।
ਠੀਕ ਆ ਵੀਰੇ, ਠੀਕ ਆ ਵੀਰੇ।
ਚੌਕ ਦੇ ਦੰਦ ਕੱਢਦੀ ਆਉਂਦੀ ਬਾਈ ਜੀ, ਸੁੱਟੇ ਹਜੇ ਨੇ।
ਸੁੱਟੇ ਆ ਚੌਕ ਦੇ ਦੰਦ ਹੈ।
ਹਾਂਜੀ
ਅੱਛਾ ਵੀਰੇ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਬਾਈ, ਇਹ ਲਈ ਸੀ ਆਪਾਂ 16 ਕਿਲੋ ਦੁੱਧ ਦਿੰਦਾ ਦੱਸਿਆ ਸੀਗਾ ਜੀ।
ਠੀਕ ਆ, ਇਹਦਾ ਮਾਂ ਦਾ ਹੈ। ਇਹ ਕਿਹੜੇ ਸੀਮਨ ਦੀ ਆ ਗਈ ਵੀਰੇ?
ਇਹ ਬਾਈ ਜੀ ਬਾਬਾ 2 ਦੀ ਆਪ ਆ ਜੀ।
ਬਾਵਰ 2 ਦੀ ਇਹ ਆਪ ਆ ਹੈ।
ਹਾਂਜੀ, ਕੱਟੀ ਲਈ ਸੀ ਬਾਈ ਆਪਾਂ।
ਠੀਕ ਆ ਬਾਈ, ਓਕੇ। ਅੱਛਾ ਠੀਕ ਆ, ਹੁਣ ਇਹਨੂੰ ਟੀਕਾ ਟੂਕਾ ਕੋਈ ਲਵਾਤਾ ਵੀਰੇ ਕਿ ਨਹੀਂ?
ਨਹੀਂ ਬਾਈ ਜੀ, ਕੁਛ ਨਹੀਂ ਕਰਾਇਆ ਆਪਾਂ ਜੀ, ਸਾਹਨ ਤੋਂ ਹੀ ਕ੍ਰਾਸ ਕਰਾਉਣੀ ਜਿੱਦਣ ਕਰਵਾਈ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ, ਓਕੇ।
ਹਾਂਜੀ
ਕਿਆ ਬਾਤ ਚੀਜ਼ ਆ ਹਨਾ ਬਾਈ। ਅੱਛਾ ਬਾਈ, ਇਹਦੇ ਬਾਰੇ ਵੀ ਫਿਰ ਦੱਸੀਏ ਕੀ ਰੇਟ ਰਹੂਗਾ ਵੀਰੇ?
ਬਾਈ, ਇਹ ਤਾਂ ਦੇਣ ਲੈਣੀ ਆ 65,000 ਰੁਪਈਆ ਜੀ।
65,000 ਰੁਪਏ ਦੀ ਦੇਣੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਓਕੇ।
ਝੋਟੀ ਦੀ ਬਾਈ ਝੋਲੀ ਵੇਖੋ, ਪਿੱਠ ਪੁੜਾ ਵੇਖੋ, ਅੱਗੋਂ ਨੀਵੀਂ ਪਿੱਛੋਂ ਉੱਚੀ।
ਹਾਂ, ਕੱਦ ਕੁੱਦ ਬਾਡੀ ਬੁੱਡੀ ਬਹੁਤ ਚੰਗੀ ਕੱਟੀ ਦੀ ਆ। ਲਿਆ ਵੀਰੇ, ਲੈ ਮਿੱਤਰੋ, ਥੱਲੋਂ ਵੇਖੋ ਤੁਸੀਂ ਕਿਹੜਾ ਦੀ ਵਿਰਲਾ ਵੁਰਲਾ ਕੱਟੀ ਦੀਆਂ, ਬਰੀਕੀ ਬਹੁਤ ਕਮਾਲ ਦੀ ਆ ਕੱਟੀ ਦਾ, ਸਿੰਗ ਸੁੰਗ ਬਹੁਤ ਸੋਹਣਾ ਲੱਗ ਬਣਦੇ ਵੀਰੇ। ਬਸ ਤੇ ਜਿਹੜਾ 2.5 ਕੁ ਸਾਲ ਦੀ ਇਹਦੀ ਉਮਰ ਆ ਸਾਰੀ ਹਜੇ, ਤੇ ਰੇਟ ਇਹਦਾ ਦੇਣ ਲੈਣ ਵਾਲਾ 65,000 ਰੁਪਈਆ, ਜਿਹਦੇ ਵਿੱਚੋਂ ਛੋਟ ਹੋਣੀ ਆ ਬਸ ਸਿਰਫ। ਮਿੱਤਰੋ ਤੁਹਾਨੂੰ ਕੱਟੀ ਦੇ ਵਿੱਚ ਸਾਰੀਆਂ ਬਰੀਕੀਆਂ ਤੁਹਾਨੂੰ ਕੱਲੀ ਕੱਲੀ ਪਰ ਬਣਨ ਵਾਲੀ ਝੌਦੀ ਆ, ਬਸ ਜਾ ਕੇ ਟੀਕਾ ਭਰਾਉਣਾ, ਕਿਉਂਕਿ ਮੈਂਹ ਪੁੱਜੀ ਖੜੀ ਆ, ਤਿਆਰ ਹੋਈ ਖੜੀ ਆ ਕਰਮਾਂ ਵਾਲੀ। ਮਿੱਤਰੋ ਇਹ ਆ ਗਈ 2 ਨੰਬਰ ਤੇ। 3 ਨੰਬਰ ਤੇ ਬਾਈ ਕੋਲ ਕੱਟਾ ਇੱਕ, ਉਹਦੇ ਬਾਰੇ ਜਾਣਦੇ ਆ ਵੀਰੇ। ਕੱਟੇ ਬਾਰੇ ਦੱਸੀ ਬਾਈ।
ਬਾਈ ਕੱਟਾ ਆਪਣੇ ਕੋਲ ਸਾਹਨ ਹੁੰਦਾ ਸੀ ਅਲੀ।
ਠੀਕ ਆ,
ਬਾਈ ਉਹ ਸਾਹਨ ਦਾ ਬੱਚਾ ਏ।
ਠੀਕ ਆ,
ਤੇ ਮਾਂ ਇਹਦੀ ਬਾਈ ਜੀ ਆਪਾਂ ਲਿਆਂਦੀ ਸੀ ਭੂਰੇ ਪਿੰਡੋਂ ਜੀ।
ਠੀਕ ਆ।
ਜਿਹੜੀ ਇਹਦੀ ਨਾਨੀ ਨੇ ਬਾਈ ਜੀ ਫਿਰੋਜ਼ਪੁਰ ਮੇਲੇ 23 ਕਿਲੋ ਕੁਛ ਗ੍ਰਾਮ ਦੁੱਧ ਚਵਾਇਆ ਸੀ ਮੋਹਰਾ 'ਚ ਦੋ ਵਾਰੀ ਜੀ।
ਦੋ ਵਾਰੀ ਇਹਦੀ।
ਇਹਦੀ ਸਕੀ ਨਾਨੀ ਨੇ ਜੀ।
ਠੀਕ ਆ ਬਾਈ,
ਇਹ ਭੂਰੇ ਕਲਾਂ ਵਾਲੇ ਮੰਨੂ ਦੇ ਘਰੋਂ ਇਹਦੀ ਮਾਂ ਆਈ ਸੀ।
ਠੀਕ ਆ ਵੀਰੇ।
ਹਾਂਜੀ, ਕੱਟਾ ਬਹੁਤ ਜ਼ਿਆਦਾ ਚੰਗਾ ਬਾਈ ਜੀ।
ਸਟਰੋਂਗ ਲਾਈਨ ਆ ਗਈ ਸਾਰੀ ਹਨਾ।
ਬਾਈ ਜਮਾਂ ਸਿਰਾ ਹੀ ਆ ਜੀ, ਟੈਸਟੀਕਲ ਤੋਂ ਲੈ ਕੇ ਸਿੰਗ ਤੋਂ ਲੈ ਕੇ ਮੂੰਹ ਮੱਥਾ ਸਭ ਓਕੇ ਹੀ ਆ ਜੀ।
ਠੀਕ ਆ ਬਾਈ, ਓਕੇ ਆ ਜਾਵਾਂ। ਅੱਛਾ ਵੱਡੇ ਵੀਰੇ, ਇਹਦੀ ਉਮਰ ਕਿੰਨੀ ਹੋ ਗਈ ਹੁਣ?
ਇਹ ਬਾਈ ਜੀ 12.5 13 ਮਹੀਨਿਆਂ ਦਾ, ਹਜੇ ਮਾਂ ਸੂਈ ਨਹੀਂ ਇਹਦੀ।
12.5 13 ਮਹੀਨਿਆਂ ਦਾ ਹੈ।
ਹਾਂਜੀ, ਟੈਸਟੀਕਲ ਬਹੁਤ ਜ਼ਿਆਦਾ ਚੰਗੇ ਆ।
ਠੀਕ ਆ ਬਾਈ, ਠੀਕ ਆ। ਕੁਆਲਿਟੀ ਕੁਆਲਿਟੀ ਵਾਲੇ ਪੱਖ ਸਾਰੇ ਚੰਗੇ ਆ ਯਾਰ, ਵਾਕਈ ਮੰਨ ਲਈ ਘੈਂਟ ਤਿਆਰ ਹੋ ਜਾਊਗਾ।
ਹਾਂਜੀ ਬਾਈ, ਬਹੁਤ ਚੰਗਾ ਤਿਆਰ ਬਣੂ ਕੱਟਾ ਜੀ।
ਅੱਛਾ, ਇਹ ਕਿੰਨੇ ਦਾ ਦੇ ਦਈਏ ਵੀਰੇ?
ਇਹ ਬਾਈ ਜੀ 35,000 ਰੁਪਇਆ ਹਾਂ ਨਾ ਇਹਦਾ।
35,000 ਰੁਪਿਆ ਹਾਂ ਨਾ, ਮਾਨਤਾਨ ਹੋ ਜੂ ਇਹਦੇ ਵਿੱਚ ਬਾਈ।
ਹਾਂਜੀ ਬਾਈ, ਛੋਟ ਹੀ ਹੋਣੀ ਆ ਬਸ, ਮੁੱਲ ਪਹਿਲੇ ਆਪਾਂ ਜਾਇਜ਼ ਕੀਤੇ ਆ, ਕੁਆਲਿਟੀ ਦੇ ਹਿਸਾਬ ਨਾਲ ਮੁੱਲ ਜਾਇਜ਼ ਕੀਤੇ।
ਠੀਕ ਆ ਬਾਈ, ਠੀਕ ਆ, ਬਣ ਹਾਂ ਨਹੀਂ ਠੀਕ ਆ ਵੀਰੇ, ਬਣਦੇ ਬਸ। ਲੈ ਵੀ ਮਿੱਤਰ, ਨਹੀਂ ਨਹੀਂ ਠੀਕ ਆ ਬਾਈ ਯਾਰ। ਲੈ ਮਿੱਤਰੋ, ਚੀਜ਼ ਦਾ ਚੀਜ਼ ਦੇ ਹਿਸਾਬ ਨਾਲ ਰੇਟ ਹੁੰਦਾ ਪਿਆ। ਹੁਣ ਇਹ ਨਾ ਕਿਹਾ ਜੇ ਚੀਜ਼ ਵੀ ਕਹਿਣਾ ਤੁਹਾਨੂੰ ਮਨਾਂ ਦਿਖਾਈ ਜਾਣੇ। ਹੁਣ ਐਂਡ ਦੇ ਉੱਤੇ ਤੁਹਾਡੇ ਇੱਕ ਦਿਲਾਂ ਦੀ ਧੜਕਣ ਚੀਜ਼ ਲੈ ਕੇ ਆਉਣ ਲੱਗਾ, ਜਿਹਨੂੰ ਤੁਸੀਂ ਕਹਿਣਾ ਵੀ ਵਾਕਈ ਚੀਜ਼ ਵਿਖਾਉਣ ਲੱਗਾ। ਇਹ ਗੱਭਣ ਝੋਟੀ ਆ, ਕਿੰਨੇ ਚਿਰ ਦੀ ਗੱਭਣ ਆ, ਕਿਹੜੇ ਸੀਮਨ ਦੀ ਆ, ਕੀ ਇਹਦਾ ਰਿਕਾਰਡ ਆ, ਇਹਦੇ ਬਾਰੇ ਵੀ ਜਾਣਦੇ ਆਪਾਂ ਬਾਈ ਤੋਂ ਸਾਰੀ ਗੱਲਬਾਤ ਕਰਦੇ ਆ। ਅੱਛਾ ਵੱਡੇ ਬਾਈ, ਜਿਹੜੀ ਝੋਟੀ ਆਪਣੇ ਨਾਲ ਕੰਧ ਦੇ ਐਂਡ ਤੇ ਖੜੀ ਆ ਵੱਡੀ, ਇਹ ਕਿਹੜੇ ਸੀਮਨ ਦੀ ਆ ਗਈ ਵੀਰੇ?
ਹਾਂਜੀ ਹਾਂਜੀ ਬਾਈ, ਇਹ ਡਾਇਮੰਡ ਦੀ ਆਪ ਆ ਜੀ।
ਡਾਇਮੰਡ ਦੀ ਇਹ ਆਪ ਆ ਹੈ।
ਹਾਂਜੀ,
ਠੀਕ ਆ ਬਾਈ। ਅੱਛਾ, ਇਹ ਗੱਭਣ ਕਿੰਨੇ ਚਿਰ ਦੀ ਹੋਊਗੀ ਵੀਰੇ?
ਇਹ ਬਾਈ 10 ਫਰਵਰੀ ਨੂੰ ਕ੍ਰਾਸ ਹੋਈ ਸੀ।
10 ਫਰਵਰੀ ਨੂੰ।
ਹਾਂਜੀ, ਤੇ 10 ਸਤੰਬਰ ਨੂੰ, ਅਗਸਤ ਚੱਲੀ ਜਾਂਦਾ,
ਹਾਂ
10 ਅਗਸਤ ਨੂੰ ਮੰਨ ਕੇ ਚੱਲੋ 10 ਫਰਵਰੀ ਨੂੰ ਗੱਭਣ ਹੋਈ ਆ ਜੀ, ਇਹ ਆਪਾਂ ਨੂੰ ਪਤਾ।
ਠੀਕ ਆ, 10 ਫਰਵਰੀ ਨੂੰ ਗੱਭਣ ਹੋਈ ਹੈ।
ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਬਾਈ 10 ਸਤੰਬਰ ਨੂੰ 7 ਮਹੀਨੇ ਪੂਰੇ ਹੋ ਜਾਣੇ, 8ਵਾਂ ਲੱਗ ਜਾਣਾ।
10 ਸਤੰਬਰ ਨੂੰ 7 ਮਹੀਨੇ ਪੂਰੇ ਹੋ ਜਾਣਗੇ।
ਹਾਂਜੀ
ਅੱਛਾ ਵੀਰੇ, ਅੱਗੇ ਇਹਦੇ ਕਿਹੜਾ ਲਵਾਤਾ ਐਤਕੀ ਬਾਈ?
ਬਾਈ, ਇਹ ਅਲੀ ਤੋਂ ਡਾਇਰੈਕਟ ਕ੍ਰਾਸ ਆਈ ਹੈ।
ਅਲੀ ਤੋਂ ਡਾਇਰੈਕਟ ਕ੍ਰਾਸ ਆਏ। ਠੀਕ ਆ ਬਾਈ।
ਹਾਂਜੀ
ਤੇ ਵੱਡੇ ਬਾਈ, ਇਹਦੀ ਮਾਂ ਵਾਲਾ ਦੁੱਧ ਕਿੰਨਾ ਕੁ ਦਿਆ
ਬਾਈ, ਝੋਟੀ ਵਾਲੇ ਪਿੰਡੋਂ ਅਸਰ ਕੱਟੀ ਲਈ ਸੀ ਬੱਚਾ, ਪੰਮੇ ਸਰਪੰਚ ਕੋਲ ਇਹਦੀ ਮਾਂ ਖੜੀ, ਕੋਈ ਮਰਜ਼ੀ ਜਾ ਕੇ ਪੁੱਛ ਲਈ।
ਇਹ? ਠੀਕ ਆ, ਪੰਮੇ ਸਰਪੰਚ ਕੋਲੇ ਹੈ।
20 ਕਿਲੋ ਦੁੱਧ ਦਿੰਦੀ ਇਹਦੀ ਮਾਂ, ਇੱਕ ਹੀ ਮੱਝ ਰੱਖਦਾ ਉਹ।
ਠੀਕ ਠੀਕ ਆ ਬਾਈ, ਠੀਕ ਆ।
ਹਾਂਜੀ
ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਬਾਈ, ਇਹਦਾ ਦੇਣ ਲੈਣ 1,20,000 ਰੁਪਈਆ ਝੋਟੀ ਦਾ ਜੀ।
1,20,000 ਰੁਪਈਆ ਦੇਣ ਲੈਣ।
ਹਾਂਜੀ,
ਠੀਕ ਆ ਬਾਈ। ਲੈ ਵੀ ਮਿੱਤਰੋ, 1,20,000 ਰੁਪਈਆ ਦੇਣ ਲੈਣ ਮੁੱਲ ਆਂਦਾ ਕਰਮ ਵਾਲੀ ਦਾ।
ਲੰਮੀ ਤੋਰ ਦਿੰਦੇ ਆ।
ਡਾਇਮੰਡ ਦੀ ਇਹ ਆਪ ਆ, ਕੱਢਦਾ ਵੀਰੇ ਬਾੜ ਮਾੜੀ ਜੀ। ਡਾਇਮੰਡ ਦੀ ਇਹ ਆਪ ਆ, ਅੱਗੇ ਇਹ ਡਾਇਰੈਕਟ ਕ੍ਰਾਸ ਆ ਜਿਹੜੇ ਅਲੀ ਤੋਂ ਮਿੱਤਰੋ ਗੱਭਣ ਹੋਈ ਹੋਈ ਆ। ਲਿਓ ਵੀਰੇ, ਮੋੜ ਦਿਓ ਬਾਈ।
ਸਿੰਗ ਟੁੱਟਾ ਬਾਈ ਜੀ, ਦੱਸਿਆ ਪਹਿਲਾਂ।
ਹਾਂ, ਲਿਆ ਵੀਰੇ ਲਿਆ, ਕੋਈ ਨਾ। ਸਿੰਗ ਟੁੱਟਾ ਇਹਦਾ ਮਿੱਤਰੋ ਕਰਮ ਵਾਲੀ ਦਾ ਇੱਕ, ਇਹ ਗੱਲ ਨੋਟ ਰੱਖਿਆ ਜੇ। ਪਰਲੇ ਪਾਸੇ ਲੈ ਪੁੱਤ ਵਿਖਾ ਦੀ ਸਿੰਗ ਦਾ ਜ਼ਰੂਰ। ਆਹ ਵੇਖ ਲਓ ਬਾਈ। ਓਕੇ ਬਸ ਠੀਕ ਆ ਬਾਈ, ਓਕੇ ਬਣਦੇ ਵੀਰੇ। ਬੜੀ ਚੰਗੀ ਕੱਟੀ ਆ ਯਾਰ, ਕਮਾਲ ਦੀ ਤਿਆਰੀ ਕਰੋਗੀ, ਟੇਢੀ ਧਾਰੀ ਦੇ ਵਿੱਚ ਆ। ਅਡਰ ਦੀ ਕੁਆਲਿਟੀ, ਝੋਲੀ ਝਾਲੀ ਕੱਟੀ ਦੀ ਵੇਖੋ ਤੁਸੀਂ ਕਿੰਨੀ ਚੰਗੀ ਆ ਮਿੱਤਰੋ, ਦੇਖ ਸਕਦੇ ਆ ਆਪ ਵੀ। ਥਣ ਦਾ ਸਾਈਜ਼ ਆ ਜਿਹੜਾ ਚਾਰੇ ਪਾਸਿਆਂ ਤੋਂ ਕਹਿਣ ਤੋਂ ਭਾਵੇਂ ਆ ਵੀ ਗੁੰਦੀ ਪਈ ਆ ਪਲੀ, ਵਜਨ ਬਹੁਤ ਚੰਗਾ ਵਾ, ਸਰੀਰਕ ਪੱਖ ਬਹੁਤ ਚੰਗੇ ਆ ਸਾਰੇ ਜਿੰਨੇ ਹੈਗੇ ਆ। ਤਿੰਨ ਕੱਟੀਆਂ ਝੋਟੀਆਂ ਵਿਖਾਤੀਆਂ ਤੁਹਾਨੂੰ ਮਿੱਤਰੋ ਤੇ ਇੱਕ ਵਿਖਾਤਾ ਵਾ ਤੁਹਾਨੂੰ ਕੱਟਾ। ਚਾਰੇ ਜਾਨਵਰ ਬਰੀਡ 'ਚ ਸੁਧਾਰ ਕਰਨ ਲਈ ਜਾਂ ਘਰੇ ਸ਼ੌਂਕੀਆ ਰੱਖਣ ਵਾਲੇ ਭਰਾਵਾਂ ਦੇ ਲਈ ਇਹ ਕੰਮ ਦੇ ਆ। ਮੁੱਲ ਵੀਡੀਓ ਦੇ ਵਿੱਚ ਆ, ਜਿਹੜਾ ਜਾਨਵਰ ਤੁਹਾਨੂੰ ਫਿੱਟ ਹੋਊਗਾ ਗੱਲਬਾਤ ਲਈ ਤੁਸੀਂ ਨੰਬਰ ਬਾਈ ਦਾ ਲੈ ਲੈਂਦੇ ਆਪਾਂ, ਜਿਹੜੇ ਨੰਬਰ ਤੇ ਤੁਸੀਂ ਭਰਾ ਦੇ ਨਾਲ ਗੱਲਬਾਤ ਕਰਨੀ ਹੈ। ਵੀਰੇ ਨੰਬਰ ਦਿਆ ਜੇ ਕਰਾਂ।
ਨੰਬਰ ਬਾਈ ਜੀ 75299 09123।
ਜੀ। ਇੱਕ ਵਾਰੀ ਹੋਰ ਬੋਲ ਦਿਓ।
75299 09123।
ਜੀ। ਠੀਕ ਹੈ ਬਾਈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈਆਂ ਦੇ ਨਾਲ ਗੱਲਬਾਤ। ਪਿੰਡ ਰਾਈਆਂ ਵਾਲਾ ਵਾ, ਜ਼ਿਲ੍ਹਾ ਫਰੀਦਕੋਟ ਆ। ਵਧੇਰੇ ਜਾਣਕਾਰੀ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ। ਜਿਹੜਾ ਜਾਨਵਰ ਪਸੰਦ ਆ ਤਸੱਲੀ ਕਰ ਸਕਦੇ ਆ। ਜਿਉਂਦੇ ਰਹੋ।